ਬਣਾਓ ਜਿੱਥੇ ਉਹ ਦਾਨ ਕੀਤੀ ਦੀ ਜਗ੍ਹਾ, ਦਲੀਪ ਸਿੰਘ ਨੂੰ ਦਾਨ ਕੀਤੀ ਇੱਥੇ ਜਗ੍ਹਾ। ਨਹੀਂ ਨਹੀਂ, ਇੱਥੇ ਇੱਕ ਦਾਨ ਕੀਤੀ ਜਗ੍ਹਾ ਵਾ, ਦਲੀਪ ਸਿੰਘ ਦੇ ਨਾਂ ਤੇ ਦਾਨ ਕੀਤੀ ਆ ਅੱਠ ਕਿੱਲੇ। ਇੱਥੇ ਇੱਕ ਦਾਨ ਕੀਤੀ ਸੰਸਥਾ ਨੂੰ ਜਗ੍ਹਾ ਦਾਨ ਕੀਤੀ ਹੋਈ ਆ। ਇੱਥੇ ਬੋਰਡ ਲੱਗਿਆ ਹੋਇਆ ਦਲੀਪ ਸਿੰਘ ਦਾ, ਉਹ ਜਗ੍ਹਾ ਦਾਨ ਕੀਤੀ ਹੋਈ ਆ।
ਉੱਡ ਗਿਆ, ਉੱਡ ਗਿਆ ਦਰਿਆ, ਬੰਨ ਤੇ ਖੜਿਆ, ਬੰਨ ਲੈ ਗਿਆ ਸਾਰਾ।
ਆ ਉੱਥੋਂ ਪੱਟ ਸਕਦੇ ਆ ਬੈਠੇ ਹੀ।
ਠੀਕ ਹੈ ਜੀ, ਉੱਥੋਂ ਪੱਟ ਲਓ, ਜਿੰਨੀ ਮਰਜ਼ੀ ਪੱਟ
ਕਿੱਥੇ ਗਈ?
ਬੰਨ ਬੰਨ ਚਲ ਗਿਆ ਵਿੱਚ, ਟੁੱਟ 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 ਕੇ ਸਾਰਾ ਲੈ ਗਿਆ ਬੰਨ।
ਲਓ। ਉਹ ਤੁਹਾਨੂੰ ਪਤਾ ਵਾ, ਇੱਥੇ ਇੱਕ ਬੋਰਡ ਲੱਗਿਆ ਹੋਇਆ ਦਲੀਪ ਸਿੰਘ ਦੇ ਨਾਂ ਦਾ, ਦਾਨ ਕੀਤੀ ਜਗ੍ਹਾ।
ਪਰ ਇਸ ਟਾਈਮ ਬਾਬਾ ਮੈਨੂੰ ਦੱਸਦਾ ਨਾ, ਸਭ ਕੁਝ ਫੇਲ ਆ, ਸਭ ਕੁਝ ਫੇਲ ਆ ਇਸ ਟਾਈਮ।
ਆ ਉਹ ਫੇਲ ਹੈ ਨਾ। ਹਾਂ ਹਾਂ, ਗਊਸ਼ਾਲਾ ਸੀ ਉਹ ਦਲੀਪ, ਉਹ ਉਹ ਸੰਸਥਾ ਕਿਹਦੀ ਸੀ?
ਠੀਕ ਆ, ਜੇ ਕਿਤੇ ਹੋਊਗਾ ਵੀ ਸਭ ਨਾਲ ਮੂੰਹ ਮੋੜ ਲੈਣਾ, ਸਭ ਨਾਲ ਨਾ ਕਰ ਦੇਣੀ ਆ।
ਕਿਹਦੀ ਸੰਸਥਾ ਸੀ ਗਊਸ਼ਾਲਾ? ਦਲੀਪ ਸਿੰਘ ਦੀ। ਠੀਕ ਹੈ ਜੀ, ਉਹ ਜਗ੍ਹਾ ਮੁਕ ਮੁਕਰਵਾਈ ਹੋਈ ਆ ਲੜ ਕੇ। ਕੋਈ ਗੱਲ ਨਹੀਂ, ਬੇਫਿਕਰ ਰਹੋ, ਪਿੰਡ ਦਾ ਖਿਆਲ ਨਹੀਂ ਹੈਗਾ।
ਜ਼ਮੀਨਾਂ ਤਾਂ
ਸਤਿਗੁਰੂ ਰਾਮ ਸਿੰਘ ਦਾ ਲਿਖਿਆ ਹੋਇਆ
ਉਹ ਦੇ ਤੱਕ।
ਵੀ ਜਿਹੜਾ ਗਊਆਂ ਨੂੰ ਚੀਜ਼ ਦਾਨ ਕਰਕੇ ਵਾਪਸ ਖੋਹੰਦਾ ਨਾ, ਅਸੀਂ ਗਊਗਰੀ ਦੀ ਰਾਖੀ ਕਰਨ ਵਾਸਤੇ ਪੈਦਾ ਹੋਏ ਆ। ਅਸੀਂ ਹੰਕਾਰੀ ਬਣ ਗਏ, ਫਿਰ ਸਰਬਨਾਸ਼ ਤਾਂ ਹੋਣਾ ਹੀ ਹੋਣਾ।
ਸਹੀ ਗੱਲ ਹੈ ਜੀ,
ਹੋਣਾ ਹੀ ਆ ਉਹਦੇ।
ਘਰ ਦੇ ਮਸਲੇ ਨਹੀਂ, ਜਦੋਂ ਅਸੀਂ ਗੁਰੂ ਘਰ ਦਸ ਰੁਪਏ ਰੱਖ ਦਈਏ ਨਾ, ਚੁੱਕਣ ਦਾ ਆਰਡਰ ਨਹੀਂ ਹੁੰਦਾ।
ਸਹੀ ਗੱਲ ਹੈ ਜੀ।
ਉੱਥੇ ਬੋਰਡ ਲੱਗਿਆ ਹੋਇਆ, ਸਾਡੇ ਸਰੀਕੇ ਥੋੜਾ ਲੱਗਿਆ ਹੋਇਆ। ਉੱਥੇ ਬੋਰਡ ਲੱਗਿਆ ਹੋਇਆ, ਬੋਰਡ ਜਾ ਕੇ ਦੇਖੋ। ਪਹਿਲਾਂ ਦਾਨ ਹੀ ਨਾ ਕਰੋ ਚੀਜ਼, ਜੇ ਦਾਨ ਕਰਨੀ ਹੈ ਫਿਰ ਫਿਰ ਜਾਣ ਦਿਓ ਜਿੱਥੇ ਦਾਨ ਕੀਤੀ ਹੈ।
ਗੱਲ ਤਾਂ ਇਹੀ ਹੈ ਜੀ ਬਾਬਾ, ਇਹ ਗੱਲ ਤਾਂ ਇਹੀ ਆ ਫਿਰ।
ਉਹਦਾ ਜਦ ਸੰਤਾਂ ਨੂੰ ਦਾਨ ਕਰਕੇ
ਹਾਂ,
ਹਾਂ
ਉਹਦਾ ਨੀਂਹ ਪੱਥਰ ਰੱਖ ਕੇ ਫਿਰ ਉੱਥੇ ਜੁੱਤੀਆਂ ਮਾਰ ਕੇ ਬੋਰਡ ਪੱਟ ਲਿਆ,
ਉਹ ਅੱਧਾ ਇਹ ਕੀ ਗੱਲ ਹੈ? ਪਹਿਲਾਂ ਕਰਦਾ ਫੇਰ ਚੱਕ ਲਿਆ,
ਹਾਂ,
ਫਿਰ ਜੁੱਤੀਆਂ ਮਾਰ ਕੇ ਬੋਰਡ ਪੱਟ ਕੇ ਲੈ ਗਏ।
ਪਹਿਲਾਂ ਕਰ ਦੇਣਾ ਫਿਰ ਆਪਾਂ ਚੱਕ ਲੈਣਾ। ਦੱਸੋ ਫਿਰ ਦਾਨ ਲੈ ਕੇ ਜਾਂਦਾ
ਘੱਟੋ ਘੱਟ ਮੁੰਡੀਆਂ ਵਾਲਾ ਆਇਆ ਸੀ ਇੱਥੇ, ਘੱਟੋ ਘੱਟ ਸੌ ਡੇਢ ਸੌ ਬੰਦਾ ਆਇਆ ਜੋ ਦਾਨ ਕੀਤੀ ਸੀ।
ਉਹਦਾ ਯਾਰ ਉਹਦਾ ਮੈਂ ਦੱਸਦਾ ਨਹੀਂ, ਉਹਦਾ ਜਦੇ ਨਾ ਇਹ ਇਹਦਾ ਨੀਂਹ ਪੱਥਰ ਰੱਖਿਆ ਸੀ ਚੂਚੀ ਨੂੰ ਸੈਕਟਰੀ ਮੈਨੂੰ ਚੇਅਰਮੈਨ ਉਹਦਾ ਠਾਕੁਰ ਸਿੰਘ ਨੇ, ਜਿਹੜੀ ਸੰਸਥਾ ਸੀ ਉਹਨਾਂ ਨੇ ਸਾਨੂੰ ਬਣਾਇਆ ਸੀ ਇੱਥੇ।
ਹੁਣ। ਹਾਂ ਹਾਂ ਹਾਂ
ਇੱਥੇ ਨਿਗਾਹ ਰੱਖਿਓ, ਇੱਥੋਂ ਕਿਸੇ ਨਾਲ ਦੇਖ ਲਿਆ, ਲੂੜੀ ਲਾ ਕੇ ਉੱਥੇ ਪਹੁੰਚ ਗਏ।
ਹਾਂ
ਠਾਕੁਰ ਸਿੰਘ ਦਾ ਡੇਰਾ ਬਣਨ ਲੱਗਾ
ਅੱਛਾ,
ਹਾਂ ਵੀ ਇੱਥੇ ਦਲੀਪ ਸਿੰਘ ਡੇਰਾ ਬਣਨ ਲੱਗਾ ਜੀ, ਉਹਨਾਂ ਨਾਲ ਹੀ
ਨਾਲ ਹੀ ਭੈਣ
ਵਾਹ ਵੀ ਵਾਹ, ਮੇਰਾ ਮਾਲਕਾ
ਜਦੀ ਗੋਲ ਕਰਵਾ।
ਨਾਲ ਹੀ ਬਾਉਂਸ ਕਰਾਤਾ, ਜੁੱਤੀਆਂ ਮਾਰ
ਦੱਸ।
ਅਸਲ ਚੀਜ਼ ਵੀ ਦੇਖੋ ਨਾ,
ਕੇ ਜਦੀ ਬੋਰਡ ਪੱਟ ਕੇ ਦਾਨ ਨਾਲ ਕਿੱਲਾ ਬਾਪ।
ਹਾਂ, ਹੁਣ ਐਸੀ ਘੜੀ ਦੇ ਵਿੱਚ ਹੁਣ ਪਰ ਲੋੜ ਪੈਣੀ ਸੀਗੀ ਨਾ, ਹੁਣ ਪੈਣੀ ਸੀ ਜ਼ਰੂਰਤ ਹੈ ਲੋੜ ਦੀ, ਪਰ ਇਹਨਾਂ ਨੇ ਸਾਰੇ ਰਾਹ ਬੰਦ ਕਰ ਲਏ ਹੋਏ ਆ, ਸਾਰੇ ਰਾਹ ਬੰਦ ਕਰ ਰਹੇ ਆ।
ਕੋਈ ਨਹੀਂ,
ਹੌਲੀ ਹੌਲੀ
ਇਹਨਾਂ ਨੇ ਆਪ ਰਾਹ ਬੰਦ ਕੀਤੇ, ਜਿਹੜਾ ਹੁਣ
ਹਾਂ,
ਇੱਕ
ਇਹਨੇ ਕਰਨਾ ਉਹ ਵੱਖਰਾ
ਇਹਨਾਂ
ਜਿਹੜਾ ਹੁਣ ਇਹਨੇ
ਕਰਨਾ।
ਖੋਲਣੇ ਆ, ਉਹ
ਇਹਨਾਂ ਖੋਲਣੇ
ਇਹਨੇ ਖੋਲਣੇ ਆ,
ਇਹਨਾਂ ਖੋਲਣੇ ਆ, ਬੰਦ ਉਹਨਾਂ ਨੇ ਕੀਤੇ ਆ।
ਹੁਣ ਰਾਹ, ਹਾਂ, ਜਿਨ੍ਹਾਂ ਦੇ ਬੰਦ ਰਾਹ ਤੇ ਹੁਣ
ਉਹਨਾਂ ਨੇ ਬੰਦ ਕੀਤੇ, ਖੋਲੂ ਰਾਹ।
ਹਾਂ, ਇਹ ਖੋਲ ਰਹੇ ਆ ਹੁਣ।
ਖੁੱਲਣੇ ਆ।
ਬਿਲਕੁਲ ਉਹਨੇ ਉਹ ਵੀ ਰਗੜਿਆ ਜਾਣਾ।
ਇਹਦੇ ਨਾਲ ਨਾਲ ਮਾੜਾ ਮਾਤੜ ਬੰਦਾ ਵੀ ਜ਼ਰੂਰ ਰੁਲ ਰਿਹਾ, ਐਸੀ ਗੱਲ ਨਹੀਂ ਰੁਲੂਗਾ।
ਦੇਖੋ ਜੀ, ਜੇ ਕਿਲੋ ਆਟਾ ਪੱਕਦਾ ਤੇ ਸੌ ਗ੍ਰਾਮ ਧੂੜਾ ਵੀ ਜਿਹੜਾ ਹੁੰਦਾ ਉਹ ਵੀ ਨਾਲ
ਕਿੰਨਾ ਫਿਰ
ਹਾਂ, ਉਹ ਵੀ ਜਾਂਦਾ ਹੀ ਜਾਂਦਾ ਹੀ ਨਾਲ ਲੱਗਦਾ।
ਉਹ ਵੀ ਜਾਂਦਾ ਜੀ। ਕੋਈ ਗੱਲ ਨਹੀਂ, ਕੋਈ ਪਰ ਕੋਈ
ਉਹ ਚੀਜ਼ ਹੁਣ ਬਣ ਰਹੀ ਆ।
ਉਹ ਚੀਜ਼
ਪਰਵਾਹ ਨਹੀਂ।
ਹਾਂ,
ਉਨੀ ਕਿ ਉਹ ਦੋ ਖਾ ਕੇ ਪਹਿਲਾਂ ਸੌਂਦਾ ਸੀ, ਦੋ ਖਾ ਕੇ ਬਾਅਦ ਚ ਸੌਂ ਜਾਊਗਾ।
ਹੁਣ ਮਾੜਾ ਬੰਦਾ ਕੀ ਕਰੇ? ਮਾੜਾ ਬੰਦਾ ਪਹਿਲਾਂ ਵੀ ਪਿੱਟ ਲਗਾ, ਹੁਣ ਹੁਣ ਵੀ ਹੱਥ ਜੋੜ ਕੇ ਅਰਦਾਸ ਕਰ ਰਿਹਾ ਉਹ।
ਗੱਲ ਉਹੀ ਆ।
ਉਹ ਤਾਂ ਉਹ ਕਰੇਗਾ, ਬਿਲਕੁਲ ਬਿਲਕੁਲ ਉਹਦੀ ਤਾਂ ਬਿਲਕੁਲ ਜੀ।
ਹੁਣ ਵੀ ਉਹਦਾ ਕੀ ਕਰ ਰਹੇ ਤੁਸੀਂ? ਪਹਿਲਾਂ ਵੀ ਹੱਥ ਜੋੜ ਕੇ ਅਰਦਾਸ ਹੁਣ ਵੀ ਕਰ ਰਿਹਾ ਵਾ। ਉਹਦੇ ਹੱਥ ਵਿੱਚ ਤਾਂ ਕੁਛ ਹੈ ਨਹੀਂ ਗਾ ਜੀ।
ਨਾ ਜੀ।